ਰਣਦੀਪ ਸਿੰਘ ਕੋਹਲੀ।
ਕੋਹਲੀ ਸਾਹਿਬ, ਕੀ ਗੱਲ ਕਰੀਏ ਤੇ ਜਿਹੜਾ ਤੁਹਾਡੇ ਨਾਲ ਤੁਹਾਡੀਆਂ ਫੇਸਬੁੱਕ, ਇੰਸਟਾ ਆਈਡੀ ਹੈਂਕ ਹੋਈ ਹੈ, ਕੀ ਮਾਮਲਾ ਕੀ ਹੈ ਸਰ?
ਬੇਸਿਕਲੀ 2022 ਦੇ ਵਿੱਚ ਸਭ ਤੋਂ ਪਹਿਲਾਂ ਇੱਕ ਮੇਰੀ ਫੇਸਬੁੱਕ ਆਈਡੀ ਹੈਕ ਕੀਤੀ ਜਾਂਦੀ ਹੈ ਤੇ 2023 ਦੇ ਵਿੱਚ ਇੰਸਟਾਗ੍ਰਾਮ ਦੀ ਆਈਡੀ ਜਿਹੜੀ ਹੈ ਉਹਨੂੰ ਹੈਕ ਕਰ ਲਿਆ ਜਾਂਦਾ ਹੈ। ਤੇ ਦੋਨੋਂ ਵਾਰੀ ਜਿਹੜਾ ਮੈਂ ਮਤਲਬ ਇਸ ਬਾਰੇ ਪੁਲਿਸ ਨੂੰ ਵੀ ਇਸ ਬਾਰੇ ਕੰਪਲੇਂਟ ਦਿੱਤੀ ਸੀ, ਸੀਪੀ ਸਾਹਿਬ ਨੂੰ ਆਪਣਾ ਉਹਨਾਂ ਨੂੰ ਮੇਲ ਭੇਜ ਕੇ ਤੇ ਆਪਣਾ ਜਿਹੜਾ ਕੰਪਲੇਂਟ ਲਿਖਵਾਈ ਸੀਗੀ। ਉਹਦੇ ਦੋਨੋਂ ਵਾਰੀਆਂ ਦੇ ਵਿੱਚ ਮਤਲਬ ਉਹਨਾਂ ਨੇ ਟੀਮ ਡੈਡੀਕੇਟ ਕੀਤੀ ਸੀ, ਬਟ ਆਪਣਾ ਉਸ ਤੋਂ ਬਾਅਦ ਉਹਦਾ ਕੀ ਰਿਜ਼ਲਟ ਨਿਕਲਿਆ ਉਹ ਮਤਲਬ ਹਾਲੇ ਤੱਕ ਮੈਨੂੰ ਨਹੀਂ ਪਤਾ ਲੱਗ ਪਾਇਆ ਕਿ ਉਹ ਬੰਦੇ ਕੌਣ ਸੀ ਜਿਨ੍ਹਾਂ ਨੇ ਆਈਡੀ ਹੈਕ ਕੀਤੀ ਹੈ ਤੇ ਉਹਨਾਂ ਦਾ ਕੀ ਆਪਣਾ ਮੋਟਿਵ ਸੀਗਾ ਆਈਡੀ ਹੈਕ ਕਰਨ ਦੇ ਪਿੱਛੇ, ਤੇ ਉਹ ਚੀਜ਼ਾਂ ਨਹੀਂ ਮੈਨੂੰ ਹਾਲੇ ਤੱਕ ਪਤਾ ਲੱਗੀਆਂ। ਬਟ ਹਾਂ, ਕੰਪਲੇਂਟ ਉਹਨਾਂ ਨੇ ਜ਼ਰੂਰ ਡੈਡੀਕੇਟ ਕੀਤੀ ਸੀ ਟੀਮਾਂ ਨੂੰ। ਅੱਗੇ ਕੀ ਕਾਰਵਾਈ ਹੋਈ ਇਹਦਾ ਅੱਜ ਤੱਕ ਨਹੀਂ ਮੈਨੂੰ ਪਤਾ ਲੱਗ ਪਾਇਆ।
ਸੋ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਵੀ ਤੁਹਾਡੀ ਜਿਹੜੀ ਫੇਸਬੁੱਕ ਆਈਡੀ ਤੇ ਜਾਂ ਇੰਸਟਾ ਆਈਡੀ ਹੈਕ ਹੋ ਗਈ?
ਬੇਸਿਕਲੀ ਮੈਨੂੰ ਰਿਸ਼ਤੇਦਾਰਾਂ ਦੇ ਮੈਸੇਜ ਜਾਂ ਫੋਨ ਆਏ ਕਿ ਤੁਹਾਡਾ ਜਿਹੜਾ ਹੈ ਤੁਹਾਡੇ ਦੂਸਰੇ ਨਾਮ ਦੇ ਉੱਪਰੋਂ ਇੱਕ ਮਤਲਬ ਆਈਡੀ ਬਣੀ ਹੈ ਜਿੱਥੇ ਤੋਂ ਪੇਮੈਂਟ ਦੀ ਡਿਮਾਂਡ ਕਰ ਰਹੇ ਨੇ, ਕੁਝ ਲਿੰਕ ਭੇਜ ਰਹੇ ਨੇ ਗਲਤ, ਤੇ ਅਸੀਂ ਉਹ ਤੁਸੀਂ ਭੇਜਿਆ ਜਾਂ ਕਿਸੇ ਹੋਰ? ਮੈਂ ਕਿਹਾ ਨਹੀਂ, ਮੈਂ ਤਾਂ ਨਹੀਂ ਭੇਜ ਸਕਦਾ ਇਸ ਤਰ੍ਹਾਂ ਦੇ ਮੈਸੇਜਿਸ। ਤਾਂ ਪਤਾ ਲੱਗਿਆ ਸੀਗਾ ਕਿ ਆਈਡੀ ਹੈਕ ਹੋ ਗਈ ਹੈ ਤੇ ਇਸ ਤਰ੍ਹਾਂ ਕਰਕੇ।
ਅਪੀਲ ਕੀ ਕਰਨੀ ਚਾਹੋਗੇ ਆਪਣੇ ਫੇਸਬੁੱਕ ਦੇ ਉੱਤੇ ਜਿਹੜੇ ਫੋਲੋਅਰ ਨੇ, ਫਰੈਂਡ ਨੇ ਜਾਂ ਫੈਮਿਲੀ ਮੈਂਬਰ ਨੇ ਜਾਂ ਆਮ ਲੋਕਾਂ ਨੂੰ ਕੀ ਅਪੀਲ ਕਰਨੀ?
ਮੈਂ ਬੇਸਿਕਲੀ ਇਹੀ ਦੱਸਣਾ ਚਾਹਾਂਗਾ ਕਿ ਕੋਈ ਵੀ ਇਸ ਤਰ੍ਹਾਂ ਦਾ ਕੋਈ ਮੈਸੇਜ ਆਉਂਦਾ ਤੁਹਾਨੂੰ ਤੇ ਤੁਸੀਂ ਜ਼ਰੂਰ ਸੰਪਰਕ ਕਰੋ ਪਹਿਲਾਂ, ਉਸ ਤੋਂ ਬਾਵਜੂਦ ਹੀ ਉਹਨਾਂ ਨਾਲ ਗੱਲਬਾਤ ਕਰੋ। ਅਤੇ ਆਮ ਜਨਤਾ ਨੂੰ ਵੀ ਇਹ ਅਪੀਲ ਕਰਾਂਗਾ ਕਿ ਜਿਹੜੇ ਆਪਣੇ ਇੰਸਟਾਗ੍ਰਾਮ ਜਾਂ ਫੇਸਬੁੱਕ ਦੇ ਜਿਹੜੇ ਤੁਸੀਂ ਅਕਾਊਂਟਸ ਬਣਾਉਂਦੇ ਹੋ, ਉਹਨਾਂ ਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਮਤਲਬ ਸੇਫਟੀ ਫੀਚਰਸ ਨੇ, ਉਹਨਾਂ ਨੂੰ ਔਨ ਕਰਕੇ ਰੱਖੋ, ਆਈਡੀਜ਼ ਲੌਕ ਕਰਕੇ ਰੱਖੋ ਐਂਡ ਕੁਛ ਵੀ ਜੇ ਤੁਹਾਡੇ ਕੋਈ ਮਤਲਬ ਗਲਤ ਫੋਲੋਅਰਸ ਜੁੜੇ ਹੋਏ ਨੇ, ਉਹਨਾਂ ਨੂੰ ਡਿਲੀਟ ਕੀਤੇ ਜਾਣ ਤੇ ਇਸ ਤਰੀਕੇ ਨਾਲ ਬਚਿਆ ਜਾ ਸਕਦਾ ਹੈ।